ਬੈਂਸ ਸਾਹਿਬ, ਵੋਟ ਪੋਲ ਕਰਕੇ ਆਏ ਹੋ, ਕੀ ਲੱਗਦਾ?
ਨਾਲ ਬ੍ਰੇਕਫਾਸਟ ਵੀ ਕੀਤਾ, ਇੱਕ ਵਾਰੀ ਘਰੋਂ ਕੀਤਾ, ਦੂਸਰੀ ਵਾਰੀ ਦੋ ਬੂਥਾਂ ਤੇ ਰੁਕਿਆ ਉੱਥੇ ਕੀਤਾ, ਤੇ ਤਿੰਨ ਤੇ ਇੱਕ ਚਾਰ, ਚੌਥਾ ਬ੍ਰੇਕਫਾਸਟ ਤੇ ਹੱਥ ਪੰਜੇ ਨੂੰ ਵੋਟ। ਸੋ ਪ੍ਰਾਊਡ ਹੈਗਾ ਦੇਸ਼ ਦੇ ਅੰਦਰ ਮੁਹੱਬਤ ਦਾ ਪੈਗਾਮ, ਮਾਨਸ ਕੀ ਜਾਤ ਸਭ ਏਕੋ ਪਹਿਚਾਨ। ਉਹ ਲੁਧਿਆਣੇ ਦੀ ਤਰੱਕੀ ਡਿਵੈਲਪਮੈਂਟ ਲਈ ਬੱਬਰ ਸ਼ੇਰ ਕੈਂਡੀਡੇਟ ਰਾਜਾ ਵੜਿੰਗ, ਜਿਹੜਾ ਲੁਧਿਆਣੇ ਦੇ ਉਹ ਮੁੱਦੇ ਜਿਹੜੇ ਲੰਬੇ ਅਰਸੇ ਤੋਂ ਕਿਸੇ ਐਮਪੀ ਨੇ ਕਦੇ ਲੋਕ ਸਭਾ ਦੇ ਅੰਦਰ ਚੱਕੇ ਹੀ ਨਹੀਂ ਹੈਗੇ, ਉਹਨਾਂ ਮੁੱਦਿਆਂ ਨੂੰ ਚੱਕਣ ਲਈ ਸਮਰੱਥ ਯੋਧਾ ਰਾਜਾ ਵੜਿੰਗ ਐਂਡ ਲੱਖਾਂ ਦੀ ਲੀਡ ਲੈ ਕੇ ਲੋਕ ਸਭਾ 'ਚ ਪਹੁੰਚੂਗਾ।
ਬੈਂਸ ਸਾਹਿਬ, ਕਿਹੜੇ ਕਿਹੜੇ ਮੁੱਦੇ ਰਹਿਣ ਵਾਲੇ ਨੇ? ਲੱਗਦਾ ਕਿ ਵਿਪਕਸ਼ ਜਿਸ ਤਰੀਕੇ ਨਾਲ ਲਗਾਤਾਰ ਸਵਾਲ ਚੁੱਕ ਰਿਹਾ, ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਵੋਟ ਹੈ ਇਸ ਵਾਰ ਉਹ ਦੇਖ ਕੇ ਦਿੱਤੀ ਜਾਵੇ, ਕਿਉਂਕਿ ਇਹ ਪ੍ਰਧਾਨ ਮੰਤਰੀ ਦੀਆਂ ਚੋਣਾਂ ਨੇ।
ਤੋ ਵਿਪਕਸ਼ ਨੇ ਮੁੱਦੇ ਚੱਕੇ ਕਿਹੜੇ ਆ? ludhiana ਦੀ ਗੱਲ ਕਰ ਲਵਾਂ ਤੇ ਦੋ ਹੀ ਮੁੱਦੇ ਰਹੇ ਆ, ਰਾਜਾ ਵੜਿੰਗ ਬਾਹਰੋਂ ਆਇਆ ਤੇ ਬੈਂਸ ਤੇ ਮੁਕੱਦਮੇ ਆ। ਉਹਨਾਂ ਕੋਲ ਕੋਈ ਮੁੱਦਾ ਹੀ ਹੈ ਨਹੀਂ ਸੀ, ਉਹਨਾਂ ਕੋਲੇ ਕੋਈ ਗੱਲ ਕਰਨ ਦਾ ਸਬਜੈਕਟ ਮੁੱਦਾ ਨਹੀਂ ਸੀਗਾ। ਐਂਡ ਕਾਂਗਰਸ ਪਾਰਟੀ ਦੇ ਉਮੀਦਵਾਰ ਤੇ ਸਾਰੇ ਸਾਥੀਆਂ ਨੇ ਉਹ ਮੁੱਦੇ ਜਿਨ੍ਹਾਂ ਦੀ ਲੁਧਿਆਣੇ ਨੂੰ ਸ਼ਿੱਦਤ ਦੇ ਨਾਲ ਜ਼ਰੂਰਤ ਆ, ਚਾਹੇ ludhiana ਦੇ ਅੰਦਰ ਏਮਜ਼ ਵਰਗਾ ਹਸਪੀਟਲ, ਪੀਜੀਆਈ ਵਰਗਾ ਹਸਪੀਟਲ ਜਾਂ ਸੈਂਟਰਲ ਯੂਨੀਵਰਸਿਟੀ, ludhiana ਦੀ ਇੰਡਸਟਰੀ ਵਾਸਤੇ ਚੰਗੇ ਵੱਡੇ ਪੈਕੇਜ, ludhiana ਦਾ ਬੇਸਿਕ ਇਨਫਰਾ ਡਿਵੈਲਪਮੈਂਟ ਦੀ ਗੱਲ। ਸੋ ਇਹ ਕਾਂਗਰਸ ਪਾਰਟੀ ਨੇ ਮੁੱਦੇ ਚੱਕੇ ਆ ਤੇ ਇਹ ਮੁੱਦੇ ਲੋਕ ਸਭਾ ਦੇ ਅੰਦਰ ਸਾਡਾ ਪਾਰਲੀਮੈਂਟ ਦਾ ਮੈਂਬਰ ਸ਼ੇਰ ਵਾਂਗੂ ਗਰਜ ਕੇ ਪੂਰੇ ਵੀ ਕਰਾ ਕੇ ਲੈ ਕੇ ਆਊਗਾ।
ਕਿੰਨੀ ਕੁ ਲੀਡ ਕਿਸ ਤਰੀਕੇ ਦੇ ਨਾਲ ਜਿਹੜਾ
ਤੁਸੀਂ ਦੇਖਿਆ, ਮੇਰਾ ਖਿਆਲ ਹੈ ਕਿ ਨੰਬਰ ਇੱਕ ਆਤਮਨਗਰ ਤੇ ਦੱਖਣ ਸਾਢੇ ਛੇ ਵਜੇ ਮੈਨੂੰ ਵੀਡੀਓ ਕਲਿੱਪ ਆਉਣੇ ਸ਼ੁਰੂ ਹੋ ਗਏ ਸੀ। VOTING ਸੱਤ ਵਜੇ ਸ਼ੁਰੂ ਹੋਣੀ ਆ, ਲੋਕ ਸਾਢੇ ਛੇ ਵਜੇ ਲਾਈਨਾਂ ਦੇ ਵਿੱਚ ਖੜੇ। ਇਸ ਗੱਲ ਦਾ ਪ੍ਰਤੀਕ ਹੈ ਕਿ ਸਥਾਪਤੀ ਦੇ ਵਿਰੁੱਧ, ਐਸਟੈਬਲਿਸ਼ਮੈਂਟ ਦੇ ਵਿਰੁੱਧ, ਗਵਰਨਮੈਂਟ ਦੇ ਵਿਰੁੱਧ ਛੱਬੀ ਮਹੀਨੇ ਲੋਕਾਂ ਨੇ ਕਰਪਸ਼ਨ ਦੀ ਚੱਕੀ ਦੇ ਵਿੱਚ ਆਪਣੇ ਆਪ ਨੂੰ ਪਿਸਦਿਆਂ, ਆਪਣੇ ਆਪ ਨੂੰ ਲਵਾਰਸ ਮਹਿਸੂਸ ਕਰਦੇ ਹੋਏ ਬੈਂਸ ਦੀ ਪਰਚੀ ਤੇ ਬੈਂਸ ਦਾ ਪਿਆਰ ਅੱਜ ਡੁੱਲ ਡੁੱਲ ਕੇ ਪੈ ਰਿਹਾ।
ਬੈਂਸ ਸਾਹਿਬ, ਤੁਸੀਂ ਵੀ ਦੋ ਵਾਰ ਦੋ ਵਾਰ ਚੋਣਾਂ ਲੜੀਆਂ ਨੇ,
ਸਰ, ਬਾਕੀ ਪਾਸੇ VOTING ਬਹੁਤ ਘੱਟ ਹੋਈ ਹੈ, ਲੱਗਦਾ ਇਸ ਇੱਥੇ ਕੋਈ ਅਸਰ ਪਏਗਾ ਵੋਟਿੰਗ ਤੇ?
ਮੈਂ ਆਪਣੇ ਦੋਨਾਂ ਹਲਕਿਆਂ ਦਾ ਦੱਸ ਸਕਦਾ ਕਿ ਨੀਅਰ ਅਬਾਊਟ ਸੱਤਰ ਪਰਸੈਂਟ।
ਲੀਡ ਕਿੰਨੀ ਕੁ ਟੋਟਲ ਅਪਰੋਕਸੀਮੇਟਲੀ ਮੰਨ
ਆਵਾਜ਼ੇ ਖਲਕ ਨਗਾੜਾ ਏ ਖੁਦਾ। ਨਾ ਤਾਂ ਮੈਂ ਜ਼ੀਰੋ ਤੇਰਾਂ ਕਹਿਣ ਵਾਲਾ, ਨਾ ਮੈਂ ਅਬ ਕੀ ਬਾਰ ਚਾਰ ਸੌ ਪਾਰ ਕਹਿਣ ਵਾਲਾ। ਲੋਕਾਂ ਦਾ ਫੇਸ ਰੀਡ, ਲੋਕਾਂ ਦਾ ਰੁਝਾਨ, ਰਾਜਾ ਵੜਿੰਗ ਇੱਕ ਲੱਖ ਤੋਂ ਵੱਧ ਵੋਟਾਂ ਦੀ ਲੀਡ ਦੇ ਨਾਲ ਲੋਕ ਸਭਾ ਦੇ ਵਿੱਚ ਪਹੁੰਚੂਗਾ।
ਤੁਸੀਂ ਵੀ ਦੋ ਵਾਰ ਚੋਣਾਂ ਲੜੀਆਂ ਨੇ, ਇਸ ਵਾਰ ਸਿਨੈਰੀਓ ਕਿੱਦਾਂ ਦੇਖ ਰਹੇ ਹੋ
ਮੇਰਾ ਸਿਨੈਰੀਓ ਸਾਫ਼ ਤੇ ਸਪਸ਼ਟ ਹੈਗਾ, ਚਾਰ ਕੈਂਡੀਡੇਟ ਆ, ਚਾਰਾਂ ਦਾ ਲੋਕ ਤੁਲਨਾ ਕਰਦੇ ਆ।
ਜੀ?
ਤੁਲਨਾ ਦੇ ਵਿੱਚੋਂ ਇੱਕ ਨੂੰ ਤਾਂ ਪਹਿਲਾਂ ਹੀ ਪਰੇ ਕਰ ਦਿਓ, ਜਿਹਨੇ ਲੰਬਾ ਸਮਾਂ ਪਾਰਲੀਮੈਂਟ ਮੈਂਬਰ ਵਜੋਂ ਆਪਣਾ ਸਮਾਂ, ਮੈਂ ਕਹੂੰਗਾ ਫੇਲਿਅਰ, ਜ਼ਬਰਦਸਤ ਫੇਲ ਹੋਇਆ, ਤੇ ਬਾਕੀ ਦੋ ਕੈਂਡੀਡੇਟ ਜਿਹੜੇ ਆ ਉਹ ਕੌਂਸਲਰ ਦੀ ਪੋਸਟ ਦੇ ਕਾਬਲ ਵੀ ਨਹੀਂ।
ਲੋਕ ਸਭਾ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ, ਉੱਥੇ ਦਿੱਗਜ ਲੀਡਰਾਂ ਦਾ, ਦਿੱਗਜ ਪ੍ਰਤੀਨਿਧਾਂ ਦਾ ਪਹੁੰਚਣਾ ਜ਼ਰੂਰੀ ਆ। ਸੋ ਰਾਜਾ ਵੜਿੰਗ ਸਾਰੀਆਂ ਯੋਗਤਾਵਾਂ ਪਾਰਲੀਮੈਂਟ ਮੈਂਬਰ ਦੀਆਂ ਪੂਰੀਆਂ ਕਰਦਾ ਤੇ ਪਾਰਲੀਮੈਂਟ ਬਣ ਕੇ ਮੈਂਬਰ ਲੋਕ ਸਭਾ ਦੇ ਵਿੱਚ ਜ਼ਰੂਰ ਜਾਊਗਾ।